ਸਾਰੇ ਇਲਾਕਾ ਵਾਸੀਆਂ ਦਾ ਬਹੁਤ ਧੰਨਵਾਦ, ਸਾਰੇ ਸਾਡੇ ਸੰਤਾਂ ਮਹਾਂਪੁਰਖਾਂ ਦਾ, ਖਾਸ ਕਰਕੇ ਬਾਬਾ ਸਤਨਾਮ ਸਿੰਘ ਜੀ ਦਾ। ਸਾਰਾ ਪ੍ਰਸ਼ਾਸਨ ਵੀ ਲੱਗਿਆ, ਸਾਰੇ ਸਾਡੇ ਸਾਰੇ, ਮੈਂ ਕਹਾਂ ਯੂਥ ਕਲੱਬ ਦੇ ਸਰਪੰਚ, ਸਾਰੇ ਬੰਦੇ ਲੱਗੇ ਹੋਏ ਆ। ਅਗਲੇ 72 ਘੰਟੇ ਸਾਡੇ ਇਲਾਕੇ ਲਈ ਬੜੇ ਖਤਰਨਾਕ ਹੈ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਸਹਾਈ ਹੋਣ। ਪਿਛਲੇ 2-4 ਘੰਟੇ ਤੋਂ ਬਰਸਾਤ ਰੁਕੀ ਹੈ, ਉਹਦੇ ਕਰਕੇ ਜਿਹੜੇ ਦੋਨੋਂ ਬ੍ਰਿਜ ਸੀ ਅਸੀਂ ਕਾਫੀ ਹੱਦ ਤੱਕ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਤੇ ਕਾਬੂ ਪਾ ਲਿਆ। ਜਿਹੜਾ ਮਿੰਡਵਾ ਵਾਲਾ ਸੀ ਉੱਤੇ ਤਰਪਾਲਾਂ ਲਾ ਕੇ ਉੱਥੇ ਵੀ ਹੋ ਚੁੱਕਿਆ। ਝਿੰਜੜੀ ਵਾਲਾ ਤਾਂ ਬਹੁਤ ਹੀ ਸੀਰੀਅਸ ਕੰਮ ਸੀ, ਇੱਥੇ ਵੀ ਸਾਰੀ ਸੰਗਤ ਦੇ ਸਹਿਯੋਗ ਨਾਲ ਕਾਫੀ ਹੱਦ ਤੱਕ ਕਾਬੂ ਪਾ ਲਿਆ। ਜੇ ਇਦਾਂ ਹੀ 2 ਘੰਟੇ ਹੋਰ ਬਰਸਾਤ ਰੁਕੀ ਰਹੀ, ਇਹ ਹੋ ਜਾਊਗਾ।
ਭਾਖੜਾ ਨਹਿਰ ਦੇ ਨਜ਼ਦੀਕ ਬਣਿਆ ਡੰਗਾ ਰੁੜਿਆ, ਪਾੜ ਪੈਣ ਦਾ ਖਤਰਾ। ਮੌਕੇ ਤੇ ਸੈਂਕੜੇ ਪਿੰਡ ਵਾਸੀਆਂ ਨੇ ਤਰਪਾਲ ਅਤੇ ਬੋਰੀਆਂ ਲਗਾ ਕੇ ਬਚਾਇਆ ਡੰਗਾ। ਭਾਖੜਾ ਨਹਿਰ ਦੇ ਪਾਣੀ ਨੇ 100 ਪਿੰਡਾਂ ਨੂੰ ਕਰਨੀ ਸੀ ਮਾਰ। ਮੌਕੇ ਤੇ BBMB ਅਧਿਕਾਰੀ ਅਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਪਹੁੰਚੇ। ਸ੍ਰੀ ਅਨੰਦਪੁਰ ਸਾਹਿਬ ਦੇ ਪਿੰਡ ਹੇਠਲਾ ਬਦਲ ਦੇ ਬਿਲਕੁਲ ਨਾਲ ਭਾਖੜਾ ਨਹਿਰ ਦੇ ਨਾਲ ਬਣਾਇਆ ਡੰਗਾ ਮੀਂਹ ਦੇ ਪਾਣੀ ਨਾਲ ਹੜ੍ਹ ਗਿਆ, ਜਿਸ ਕਾਰਨ ਭਾਖੜਾ ਨਹਿਰ ਨੂੰ ਵੀ ਪਾੜ ਪੈਣ ਦਾ ਖਤਰਾ ਵੱਧ ਗਿਆ। ਇਸ ਪਾੜ ਪੈਣ ਦੇ ਨਾਲ ਲਗਾਤਾਰ 100 ਪਿੰਡਾਂ ਦੇ ਵਿੱਚ ਨਹਿਰ ਦੇ ਪਾਣੀ ਨੇ ਮਾਰ ਮਾਰਨੀ ਸੀ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਲੋਕ ਕੰਮ ਦੇ ਉੱਪਰ ਲੱਗੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਨਹਿਰ ਦਾ ਜਿਹੜਾ ਡੰਗਾ ਸੀ, ਉਹ ਬੀਤੀ ਰਾਤ ਤੇਜ਼ ਬਾਰਿਸ਼, ਜਿਹੜੀ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀ ਹੈ, ਉਸ ਦੇ ਨਾਲ ਡੰਗਾ ਖੁਰਿਆ ਤੇ ਜਿਸ ਤੋਂ ਬਾਅਦ ਇਹ ਤਸਵੀਰ ਸਾਹਮਣੇ ਆਈ। ਇਸ ਨਹਿਰ ਦੇ ਨਾਲ ਆਬਾਦੀ ਵਾਲੇ ਘਰ ਨੇ। ਜਿਸ ਤਰੀਕੇ ਦੇ ਨਾਲ ਪਾਣੀ ਦਾ ਰਿਸਾਅ ਸ਼ੁਰੂ ਹੋਇਆ, ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਸੀ।
ਟਰੈਕਟਰ ਲਿਆ, ਟਰੈਕਟਰ।
ਇੱਧਰ, ਇੱਧਰ ਹੀ ਰਿਹੋ ਵੀਰ, ਇੱਧਰ, ਇੱਧਰ ਹੀ ਰਿਹੋ।
ਯਾਰ, ਉੱਤਰ ਕੇ ਚੱਲ ਜਾ ਭਾਜੀ।
ਇੱਥੇ ਸੁੱਟਣ ਵਾਲੇ ਬੰਦੇ ਦੋ ਪੱਕੇ ਲਾ ਦਿਓ।
ਪੱਕਾ ਫੜੀਂ ਸੋਨੂੰ, ਪੱਕਾ। ਝਟਕਾ ਮਾਰਦਾ ਇਹ।
ਖੋਲੀਏ?
ਖੋਲੋ, ਖੋਲੋ।
ਚਲੋ, ਚਲੋ, ਚਲੋ। ਕਰੋ ਭਾਜੀ, ਆਪਣਾ ਆਪਣਾ ਦੇਖੋ ਸਾਹਮਣੇ ਵਾਲੇ ਨਾਲ।
ਹਾਂ, ਦੇਖ ਸਕਦੇ ਹੋ ਸਿੱਖਿਆ ਮੰਤਰੀ ਵੀ ਜੋ ਨਾਲ ਭਰ ਕੇ ਬੋਰੀਆਂ ਖਾਂਦੇ ਹੋਏ।
ਚਲੋ, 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 ਚਲੋ। ਫੜਾ ਦੋ, ਫੜਾ ਦੋ, ਫੜਾ ਦੋ, ਛੱਡ ਦੋ। ਇੱਥੇ, ਇੱਥੇ ਫੜ।
ਮੈਮ, ਪਲੀਜ਼, ਇੱਦਾਂ ਨਹੀਂ ਹੋ ਸਕਦਾ ਜੀ। ਸਾਨੂੰ ਘੱਟੋ ਘੱਟ ਸਵੇਰ ਦੇ 20 ਮੈਸੇਜ ਆਏ ਜੀ, ਸਾਰਿਆਂ ਦੇ ਆਏ। ਤੁਹਾਡਾ ਕਿਉਂ ਨਹੀਂ ਆ ਰਿਹਾ ਜੀ? ਤੁਹਾਨੂੰ ਨੈਟ ਨਹੀਂ ਚੱਲ ਰਿਹਾ, ਉੱਪਰ ਦੇਖੋ ਪਹਿਲਾਂ।
ਜ਼ਿਆਦਾ ਏਦਾਂ ਕਰੋ, ਬਾਕੀ ਬੰਦੇ ਆ ਜਾਓ। ਬਸ ਇੱਥੇ ਖੜ ਜਾਓ। ਚਲੋ, ਚਲੋ, ਚਲੋ। ਇੱਧਰ ਨੂੰ ਖਿੱਚ ਦਿਓ ਯਾਰ। ਬਸ ਚੱਕ ਕੇ ਤੁਸੀਂ ਉਹਨਾਂ ਕੋਲ ਫੜਾਈ ਜਾਓ ਹੱਥਾਂ ਪਰ।
ਛੱਡ ਦੇ, ਇਹ ਛੱਡ ਦੇ, ਇਹ ਛੱਡ ਦੇ।
ਤੁਹਾਡੇ ਜਿੱਥੇ
ਇੱਕ ਪਿੱਛੇ ਭਾਜੀ ਇੱਕ ਥੱਲੇ ਆ ਜਾਓ ਨਾ, ਆ ਥੱਲੇ ਆਓ। ਤੇਰਾ ਨਹੀਂ ਠੀਕ ਹਿਸਾਬ ਕੰਮ ਦੇਖ ਲੈ ਹੱਥ ਦੇ ਤੇਰਾ ਤਾਂ ਬਰੀਕ ਹੀ ਕਹਾਂਗੇ। ਦੇਣ ਦੇ 2 ਮਿੰਟ ਖੜ
ਸਿੰਘ ਹੈ ਪਿੰਡ ਬਡਲ। ਬੇਨਤੀ ਕੀਤੀ ਜਾਂਦੀ ਆ ਪ੍ਰਸ਼ਾਸਨ ਦੇ ਅੱਗੇ, ਕੋਈ ਬੰਦਾ ਨਹੀਂ ਹੈਗਾ ਇੱਥੇ। ਸਾਰੇ ਪਿੰਡ ਦੇ ਬੰਦੇ ਲੱਗੇ ਆਣ ਕੇ। ਪਿੰਡ ਦੇ ਘਰ ਦੇ ਵਿੱਚ ਜਿਹੜੇ ਬੰਦੇ ਹੈਗੇ ਆ, ਸਾਡੀਆਂ ਬੀਬੀਆਂ ਉਹ ਸਾਰੀਆਂ ਛੱਤਾਂ ਦੇ ਉੱਪਰ ਬੈਠੀਆਂ। ਅੱਜ ਇਹ ਨਹਿਰ ਕਿਸੇ ਪਲ ਵੀ ਜਿਹੜੀ ਆ ਟੁੱਟ ਸਕਦੀ ਹੈ। ਸਵੇਰ ਦੇ 4 ਵਜੇ ਦੇ ਅਸੀਂ ਇੱਥੇ ਭੁੱਖੇ ਭਾਣੇ ਲੱਗੇ ਆ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਹੈਗਾ ਇੱਥੇ। ਸਾਡੇ ਘਰਾਂ ਦੇ ਵਿੱਚ 30-30 ਫੁੱਟ ਪਾਣੀ।
ਨਾਲੇ ਬਣੇ ਹੋਏ ਪਾਣੀ ਨਾਲੀਆਂ ਵੜ ਕੇ ਦੂਰ ਕਰ ਨਾਲੇ ਬੰਦ ਬੰਦ।
ਨਾਲ ਨਾਲ ਨਾਲੀ ਬਣੀ ਹੋਈ।
ਸਾਈਡ ਹੋ ਜਾਓ।
ਆਪਾਂ ਪਰੇ ਹੋ ਜਾਈਏ ਸਾਰੇ। ਕੰਮ ਕਰਦੇ ਪਏ ਹੋ, ਠੀਕ ਹੈ, ਬਾਕੀ ਪਰੇ ਹੋ ਜਾਓ।
ਗੇਟ ਵਾਟ ਖੋਲ ਕੇ।
ਜੋੜ ਕੇ ਬੇਨਤੀ ਕਰਦਾ ਕਿ ਸਾਨੂੰ ਭਰਾਵੋ ਬਚਾ ਲਓ, ਆਣ ਕੇ ਬਚਾ ਲਓ। ਅਸੀਂ ਸਾਰਿਆਂ ਨਾਲ ਪਾਣੀ ਦੇ ਵਿੱਚ ਡੁੱਬ ਜਾਣਾ, 15 ਪਿੰਡਾਂ ਦਾ ਨੁਕਸਾਨ ਹੋ ਜਾਣਾ। ਪਿੰਡਾਂ ਦੇ ਵਿੱਚ 30-30 ਫੁੱਟ ਜਿਹੜਾ ਪਾਣੀ ਹੈ ਉਹ ਤੁਰੰਤ ਆ ਸਕਦਾ, ਕਿਸੇ ਵੀ ਪਲ ਕਿਸੇ ਵੀ ਟਾਈਮ ਜਿਹੜਾ ਹੈਗਾ ਉਹ ਇੱਥੇ ਪਾਣੀ ਆ ਸਕਦਾ ਹੈ। ਬੇਨਤੀ ਕੀਤੀ ਜਾਂਦੀ ਹੈ ਪ੍ਰਸ਼ਾਸਨ ਅੱਗੇ, ਭਗਵੰਤ ਮਾਨ ਅੱਗੇ ਵੀ ਕਿ ਉਹ ਆਣ ਕੇ ਇਹ ਸਾਡਾ ਜਿਹੜਾ ਲੋਕਾਂ ਦਾ ਹੱਲ।
ਇਹ ਪਾਣੀ, ਇਹ ਮਿੱਟੀ ਇੱਥੋਂ ਨਿਕਲ ਜਾਊਗੀ।
ਉਹ ਥੱਲੋਂ ਅਸੀਂ ਬਣਾਵਾਂਗੇ, ਥੱਲੋਂ ਕਰਦੇ ਔਰ ਸਾਡੇ ਨਹਿਰ ਵੀ ਢੋਣੀ ਥੱਲੇ ਟੋਅ ਬਣ ਕੇ ਨਾ ਜੀ, ਉੱਪਰ ਕੰਪੈਕਸ਼ਨ ਥੱਲੇ ਪਾਉਂਦੇ ਪਾਉਂਦੇ ਉੱਪਰ ਨੂੰ ਆ ਗਏ। ਉਹ ਐਸਾ ਕੋਈ
ਸਾਡੇ ਥੱਲੇ ਪਿੰਡਾਂ ਦਾ ਸਾਰਾ ਪਾਣੀ ਪਾਣੀ ਸਾਰਾ ਜਾਣਾ, ਬਹੁਤ ਜ਼ਿਆਦਾ।
ਬਿਲਕੁਲ ਸਾਡੀ ਪ੍ਰਾਇਓਰਟੀ, ਮੈਂ ਤੁਹਾਨੂੰ ਦੱਸਦਾ ਵੀ ਉਹ ਛੱਡ ਕੇ ਆ ਗਿਆ ਮੈਂ ਭਾਖੜੇ ਨੂੰ ਸਾਰਾ ਛੱਡਤਾ, ਮੇਨ ਸੜਕਾਂ ਬੰਦ ਹੈ, ਸਿਰਫ ਇਹ
ਇੰਨੀ ਜਗ੍ਹਾ ਕੱਚੀ ਹੈ ਨਾ, ਪਹਿਲਾਂ ਤਾਂ
ਨੌਜਵਾਨ ਮੁੰਡੇ ਉਰੇ ਖੜੇ, ਤੁਸੀਂ ਸਮਾਨ ਲਿਆਓ, ਅਸੀਂ ਕਰਾਂਗੇ। ਹਾਂ, ਤੇ ਉਹ ਤਰਪਾਲਾਂ ਥੱਲੇ ਦਾ ਪਰ 2 ਘੰਟੇ ਨੂੰ ਤਰਪਾਲਾਂ ਜਿਹੜੀ ਇਹ ਮੁੱਕ ਗਈ, ਅੱਗੇ ਹੈ ਨਹੀਂ, ਅੱਗੇ ਪਾ ਦਈਏ।
ਪਏ ਰਹਿਣ ਦੋ, ਪਏ ਰਹਿਣ ਦੋ, ਪਏ ਰਹਿਣ ਦੋ।
ਕਿੱਥੇ ਖੜੀ ਪੋਜੀਸ਼ਨ ਹੈ, ਕੀ ਹਾਲਾਤ ਹੈ, ਕਿੰਨੇ ਕੁ ਵਜੇ ਦੇ ਤੁਸੀਂ ਵੀ ਡਟੇ ਹੋਏ ਆ ਸਾਰੇ?
ਹੁਣ ਉੱਥੇ ਚਲੇ ਗਿਆ। ਸਾਰੇ ਇਲਾਕਾ ਵਾਸੀਆਂ ਦਾ ਬਹੁਤ ਧੰਨਵਾਦ, ਸਾਰੇ ਸਾਡੇ ਸੰਤਾਂ ਮਹਾਂਪੁਰਖਾਂ ਦਾ, ਖਾਸ ਕਰਕੇ ਬਾਬਾ ਸਤਨਾਮ ਸਿੰਘ ਜੀ ਦਾ। ਸਾਰਾ ਪ੍ਰਸ਼ਾਸਨ ਵੀ ਲੱਗਿਆ, ਸਾਰੇ ਸਾਡੇ ਸਾਰੇ ਮੈਂ ਕਹਾਂ ਯੂਥ ਕਲੱਬ ਦੇ ਸਰਪੰਚ, ਸਾਰੇ ਬੰਦੇ ਲੱਗੇ ਹੋਏ ਆ। ਅਗਲੇ 72 ਘੰਟੇ ਸਾਡੇ ਇਲਾਕੇ ਲਈ ਬੜੇ ਖਤਰਨਾਕ ਹੈ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਸਹਾਈ ਹੋਣ। ਪਿਛਲੇ 2-4 ਘੰਟੇ ਤੋਂ ਬਰਸਾਤ ਰੁਕੀ ਹੈ, ਉਹਦੇ ਕਰਕੇ ਜਿਹੜੇ ਦੋਨੋਂ ਬ੍ਰੀਚ ਸੀ ਅਸੀਂ ਕਾਫੀ ਹੱਦ ਤੱਕ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਤੇ ਕਾਬੂ ਪਾ ਲਿਆ। ਜਿਹੜਾ ਮਿੰਡਵਾ ਵਾਲਾ ਸੀ ਉੱਤੇ ਤਰਪਾਲਾਂ ਲਾ ਕੇ ਉੱਥੇ ਵੀ ਹੋ ਚੁੱਕਿਆ। ਝਿੰਜੜੀ ਵਾਲਾ ਤਾਂ ਬਹੁਤ ਹੀ ਸੀਰੀਅਸ ਕੰਮ ਸੀ, ਇੱਥੇ ਵੀ ਸਾਰੀ ਸੰਗਤ ਦੇ ਸਹਿਯੋਗ ਨਾਲ ਕਾਫੀ ਹੱਦ ਤੱਕ ਕਾਬੂ ਪਾ ਲਿਆ। ਜੇ ਇਦਾਂ ਹੀ 2 ਘੰਟੇ ਹੋਰ ਬਰਸਾਤ ਰੁਕੀ ਰਹੀ, ਇਹ ਹੋ ਜਾਊਗਾ। ਲక్ష్ਮੀ ਨਾਰਾਇਣ ਮੰਦਿਰ ਨੰਗਲ ਕਾਫੀ ਨੁਕਸਾਨ ਪਹੁੰਚਿਆ। ਤਲਵਾੜੇ, ਬਰਮਲੇ, ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਹੈ ਤੇਜ਼ ਬਰਸਾਤ ਕਰਕੇ ਨੁਕਸਾਨ ਹੋਇਆ। ਭਨਾਮ ਦੇ ਵਿੱਚ ਪਾਣੀ ਦੌਲਾ ਬਸਤੀ ਚ ਆ ਗਿਆ। ਸਾਡੇ ਪਿੰਡ ਚੰਦਪੁਰ ਬੇਲਾ, ਗੱਜਪੁਰ ਬੇਲਾ, ਸ਼ਾਹਪੁਰ ਬੇਲਾ, ਇਹਨਾਂ ਦੀ ਕਨੈਕਟੀਵਿਟੀ ਟੁੱਟੀ ਹੈ। ਬੇਲਾ ਰਾਮਗੜ੍ਹ ਦੇ ਵਿੱਚ ਪਾਣੀ ਆ ਗਿਆ। ਹਰਸਾ ਬੇਲਾ, ਪੱਟੀ ਡੁਲਚੀ ਦਾ ਜਿਹੜੀ ਕਨੈਕਟੀਵਿਟੀ ਟੁੱਟ ਗਈ ਹੈ। ਇਹਨਾਂ ਪਿੰਡਾਂ ਦੇ ਵਿੱਚ ਹਜੇ ਪਰ ਘਰਾਂ 'ਚ ਨਹੀਂ ਪਾਣੀ ਹੈਗਾ, ਕਨੈਕਟੀਵਿਟੀ ਟੁੱਟੀ ਹੈ। ਪ੍ਰਸ਼ਾਸਨ ਲੱਗਿਆ ਹੋਇਆ ਸਾਰਾ ਇੱਥੇ, ਡੀਸੀ, ਐਸਐਸਪੀ, ਚੰਡੀ ਮੰਦਰ ਤੋਂ ਫੌਜ ਵੀ ਅਸੀਂ ਜਿਹੜੀ ਹੈ ਉਹ ਵੀ ਉਹਨਾਂ ਦੀ ਟੁਕੜੀਆਂ ਵੀ ਮੰਗਵਾ ਲਈਆਂ ਤਾਂ ਕਿ ਹਰ ਸਥਿਤੀ ਦੇ ਨਾਲ ਅਸੀਂ ਜਿਹੜਾ ਹੈ ਨਜਿੱਠਣ ਲਈ। ਪਰ ਸਭ ਤੋਂ ਵੱਧ ਲੋੜ ਹੈ ਜੋ ਅਸੀਂ ਆਪਣੇ ਇਲਾਕੇ ਲਈ ਜੋ ਅਸੀਂ ਕਰ ਸਕਦੇ ਹਾਂ। ਬੜੀ ਖੁਸ਼ੀ ਹੈ ਕਿ ਇੱਥੇ ਸਾਰੇ ਨੌਜਵਾਨ ਲੱਗੇ ਆ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਰਲ ਮਿਲ ਕੇ, ਤੇ ਜਦੋਂ ਸਭ ਦਾ ਪਿਆਰ ਹੁੰਦਾ ਤਾਂ ਅਸੀਂ ਇਸ ਆਫਤ ਨਾਲ ਵੀ ਜਿਹੜਾ ਨਜਿੱਠ ਲਾਂਗੇ। ਸਾਡੇ ਸੰਤਾਂ ਮਹਾਂਪੁਰਖਾਂ ਦਾ ਜਿਵੇਂ ਕਹਿੰਦੇ ਇੱਥੇ ਵੀ ਉਹਨੇ ਲੰਗਰ ਲਾ ਦਿੱਤੇ, ਨਾਲ ਨਾਲ ਕੰਮ ਚੱਲਦਾ, ਨਾਲ ਨਾਲ ਸੇਵਾ ਚੱਲਦੀ, ਨਾਲ ਨਾਲ ਲੰਗਰ ਚੱਲ ਰਿਹਾ। ਪਰ ਅਗਲੇ 48 72 ਘੰਟੇ ਥੋੜਾ ਆਪ ਸਭ ਨੂੰ ਅਪੀਲ ਹੈ ਕਿ ਪ੍ਰਸ਼ਾਸਨ ਦਾ ਸਾਥ ਦੇਣਾ, ਨੌਜਵਾਨਾਂ ਨੂੰ ਅਪੀਲ ਹੈ ਸਾਥ ਦਿਓ। ਯੂਥ ਕਲੱਬਾਂ ਦਾ ਬਹੁਤ ਧੰਨਵਾਦ, ਮੈਂ ਇੱਕ ਅਪੀਲ ਕੀਤੀ ਸੀ, ਉਸ ਤੋਂ ਬਾਅਦ ਕਾਫੀ ਜਿਹੜੇ ਨੌਜਵਾਨ ਆ ਉਹ ਆ ਗਏ ਆ, ਬਹੁਤ ਧੰਨਵਾਦ।
ਇਹ ਤਸਵੀਰ ਦਿਖਾਣੀ ਬਹੁਤ ਜ਼ਰੂਰੀ ਸੀਗੀ, ਕਿਉਂਕਿ ਜਿੱਥੇ ਅਸੀਂ ਹੋਰ ਪੱਖ ਦਿਖਾਉਂਦੇ ਆ, ਉੱਥੇ ਇਹ ਪੱਖ ਵੀ ਦਿਖਾਉਣਾ ਬਹੁਤ ਜ਼ਰੂਰੀ ਸੀਗਾ।
ਨਹੀਂ, ਮੈਂ ਇਹ ਵੀ ਦੱਸ ਦੇਵਾਂ ਗੌਰਵ ਜੀ, ਤੁਹਾਡਾ ਧੰਨਵਾਦ। ਇਹ ਮੇਰਾ ਧਰਮ ਹੈ, ਇੱਥੇ ਕੋਈ ਉਹ ਨਹੀਂ, ਇਹ ਸਾਡਾ ਇਲਾਕਾ ਹੈ, ਸਾਡੀ ਧਰਤੀ ਹੈ ਤੇ ਅਸੀਂ ਆਪਣੇ ਵੱਲੋਂ ਹਰ ਪੁਖਤਾ ਪ੍ਰਬੰਧ ਕਰਦੇ ਹਾਂ। ਪਰ ਮੈਂ ਕੁਝ ਦਿਨ ਪਹਿਲਾਂ ਵੀ ਕਿਹਾ ਸੀ ਕਿ ਕੁਦਰਤ ਤੋਂ ਬਲਵਾਨ ਕੋਈ ਨਹੀਂ, ਅੱਜ ਵੀ ਉਹਦੇ ਅੱਗੇ ਨਤਮਸਤਕ ਹੀ ਹੈ। ਜੇ ਹੰਕਾਰ ਕਰਾਂਗੇ ਅਸੀਂ ਉਹਨੂੰ ਕਾਬੂ ਪਾ ਲਾਂਗੇ, ਨਹੀਂ, ਉਹ ਬਲਵਾਨ ਹੈ। ਸਾਡੀ ਅਰਦਾਸ ਹੈ, ਅਸੀਂ ਆਪਣਾ ਕਰਮ ਕਰ ਸਕਦੇ ਹਾਂ ਤੇ ਭਗਵਾਨ ਸਹਾਈ ਹੋਊਗਾ।
ਬਹੁਤ ਬਹੁਤ ਧੰਨਵਾਦ। ਇਹ ਤਸਵੀਰਾਂ ਬਹੁਤ ਜ਼ਰੂਰੀ ਸੀਗੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ, ਕਿਉਂਕਿ ਅਕਸਰ ਕਈ ਵਾਰ ਕੀ ਹੁੰਦਾ ਕਿ ਅਸੀਂ ਉਹ ਪੱਖ ਦਿਖਾਉਂਦੇ ਆ ਜੋ ਸਾਨੂੰ ਗਰਾਊਂਡ ਤੇ ਦਿਖਦੇ ਆ, ਔਰ ਇੱਥੇ ਵੀ ਸਾਨੂੰ ਜੋ ਦਿਖਾਇਆ ਤੁਹਾਨੂੰ ਦੱਸਿਆ ਹੈ। ਔਰ ਇੱਥੇ ਮੈਂ ਇਸ ਗੱਲ ਨੂੰ ਕਹਿਣ ਤੇ ਵੀ ਬੇਝਿਜਕ ਕਹਾਂਗਾ ਕਿ BBMB ਨੂੰ ਵੀ ਥੋੜਾ ਸਜਗ ਹੋਣਾ ਪੈਣਾ ਨਹਿਰ ਦੀ ਸਫਾਈ ਲਈ, ਜਾਂ 70 ਸਾਲ ਹੋ ਗਏ ਪਟਰੀਆਂ ਜਿਹੜੀਆਂ ਦੁਬਾਰਾ ਬਣਾਉਣ ਦੀ ਲੋੜ ਹੈ। ਇਸ ਚੀਜ਼ ਨੂੰ ਲੈ ਕੇ ਆਉਂਦੇ ਦਿਨਾਂ ਦੇ ਵਿੱਚ ਇਹ ਵੱਡੇ ਸਵਾਲ ਹੈ, ਤਾਂ ਕਿ ਅੱਜ ਤਾਂ ਪੂਰਾ ਇਲਾਕਾ ਇੱਥੇ ਮੰਤਰੀ ਸਾਹਿਬ, ਬਾਬਾ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਸਤਨਾਮ ਸਿੰਘ ਸਾਰੇ ਖੜੇ ਹੈ, ਮਾਲਕ ਮਿਹਰ ਰੱਖੇ ਸਾਡੇ ਇਲਾਕੇ ਤੇ, ਪਰ ਇਹਨੂੰ ਦਰੁਸਤ ਕਰੀਏ, ਇਹਦੀ ਸਾਫ਼ ਸਫਾਈ ਦੀਆਂ ਪਟਰੀਆਂ ਦਾ ਦੁਬਾਰਾ ਨਿਰਮਾਣ ਹੋਵੇ, ਤਾਂ ਕਿ ਸਾਡੇ ਜਿਹੜੇ ਆ ਸੈਂਕੜੇ ਪਿੰਡ ਸੁਰੱਖਿਅਤ ਰਹਿਣ। ਧੰਨਵਾਦ।